ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਦੋਸਤੋ, ਮੈਂ ਮਾਫੀ ਚਾਹੁੰਦੀ ਹਾਂ, ਬਹੁਤ ਦਿਨ ਹੋ ਗਏ ਤੁਹਾਡੇ ਸਾਹਮਣੇ ਜਿਹੜੀ ਮੈਂ ਵੀਡੀਓ ਨਹੀਂ ਲੈ ਕੇ ਆਈ ਹੈਗੀ। ਤੇ ਮੈਂ ਕਿਤੇ ਗਈ ਹੋਈ ਸੀ ਹਫਤੇ ਵਾਸਤੇ ਤੇ ਉੱਥੇ ਜਿਹੜਾ ਵੀਡੀਓ ਬਣਾਉਣੀ ਅਲਾਉਡ ਨਹੀਂ ਸੀ। ਤੇ ਮੈਂ ਗਈ ਹੋਈ ਸੀ ਨਿਰੰਕਾਰੀ ਸਤਸੰਗ ਸਮਾਗਮ ਤੇ ਬਹੁਤ ਜ਼ਿਆਦਾ ਵਧੀਆ ਉੱਥੇ ਰਿਹਾ ਸਮਾਗਮ। ਸਾਡੇ ਗੁਰੂ ਦੇ ਜਿਹੜੇ ਅਸੀਂ ਬਿਲਕੁਲ ਨੇੜਿਓਂ ਨਜ਼ਦੀਕੋਂ ਦਰਸ਼ਨ ਕੀਤੇ ਹੈ ਤੇ ਬਹੁਤ ਵਧੀਆ ਜਿਹੜਾ ਸਾਡਾ ਜਰਨੀ ਸਾਡੀ ਰਹੀ ਹੈ ਉੱਥੋਂ ਦੀ। ਤੇ ਉੱਥੇ ਮੈਂ ਵੀਡੀਓ ਜਿਹੜੀਆਂ ਬਣਾਈਆਂ, ਵੈਸੇ ਅਲਾਊਡ ਨਹੀਂ ਹੈਗਾ ਉੱਥੇ ਫੋਨ ਚਲਾਉਣਾ, ਸਖਤ ਮਨਾਹੀ ਹੈ, ਤੇ ਤਾਂ ਕਰਕੇ ਉੱਥੇ ਮੈਂ ਕੋਈ ਵੀਡੀਓ ਅਪਲੋਡ ਵੀ ਨਹੀਂ ਕਰੀ। ਤੇ ਬਾਕੀ ਜਿਹੜਾ ਨੈਟਵਰਕ ਇਸ਼ੂ ਆ ਰਿਹਾ ਸੀਗਾ, ਤਾਂ ਕਰਕੇ ਵੀ ਕੋਈ ਵੀਡੀਓ ਜਿਹੜੀ ਮੈਂ ਅਪਲੋਡ ਨਹੀਂ ਕਰ ਸਕੀ ਹੈਗੀ। ਤੇ ਅਸੀਂ ਕੱਲ੍ਹ ਹੀ ਜਿਹੜਾ ਘਰੇ ਆਏ ਹਾਂ ਤੇ ਘਰੇ ਆਉਣ ਤੋਂ ਬਾਅਦ ਕੱਲ੍ਹ ਕੱਪੜੇ ਵਗੈਰਾ ਧੋਤੇ, ਉਦੋਂ ਵੀ ਨਹੀਂ ਮੇਰੇ ਤੋਂ ਵੀਡੀਓ ਵਗੈਰਾ ਬਣੀ ਹੈਗੀ, ਕਿਉਂਕਿ ਇੰਨੇ ਦਿਨਾਂ ਦੀ ਥਕਾਵਟ ਹੋਈ ਪਈ ਸੀ। ਐਂ ਸੀਗਾ ਜਿਹੜਾ ਫਟਾਫਟ ਕੰਮ ਆ ਨਿਬੇੜ ਲਈਏ। ਤੇ ਅੱਜ ਹੈਗਾ ਸੰਡੇ ਤੇ ਮੈਂ ਲੱਗ ਗਈ ਹਾਂ ਹੁਣ ਘਰ ਦੀ ਸਫਾਈ ਕਰਨ ਵਾਸਤੇ। ਤੇ ਤੁਸੀਂ ਵਲੌਗ ਨਾਲ ਇੱਦਾਂ ਹੀ ਬਣੇ ਰਹੋ, ਵੱਧ ਤੋਂ ਵੱਧ ਸਪੋਰਟ ਕਰਿਓ ਤੁਸੀਂ। ਮੈਂ ਸੋਚ ਰਹੀ ਸੀ ਕਿ ਤੁਸੀਂ ਵੀ ਸੋਚੋਗੇ ਕਿ ਮੇਰੇ ਇੰਨੇ ਦਿਨ ਹੋ ਗਏ ਜਿਹੜੇ ਵਲੌਗ ਨਹੀਂ ਆਏ ਹੈਗੇ, ਕੀ ਕਾਰਨ ਸੀ। ਪਰ ਮੈਂ ਜਦੋਂ ਪੈਕਿੰਗ ਕਰ ਰਹੀ ਸੀ, ਉਦੋਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਕਿਤੇ ਜਾਣਾ ਆ ਤੇ ਅਸੀਂ ਉੱਥੇ ਹੀ ਜਾਣਾ ਸੀ, ਅਸੀਂ ਨਿਰੰਕਾਰੀ ਸਮਾਗਮ 'ਚ। ਸਾਲ ਬਾਅਦ ਇਹ ਜਿਹੜਾ ਸਮਾਗਮ ਹੁੰਦਾ ਆ ਤੇ ਸਾਰੇ ਪਰਿਵਾਰ ਸਮੇਤ ਆਪਾਂ ਜਾਂਦੇ ਆ। ਤੇ ਇਸ ਵਾਰ ਵੀ ਮੈਂ ਜਿਹੜੀ ਗਈ ਸੀਗੀ ਤੇ ਬਹੁਤ ਵਧੀਆ ਰਿਹਾ। ਤੇ ਆਪਾਂ ਹੁਣ ਘਰ ਵਾਪਿਸ ਆ ਗਏ ਹਾਂ ਤੇ ਹੁਣ ਕਰਨ ਲੱਗੇ ਆਪਾਂ daily routine ਵਾਂਗੂ ਆਪਣੇ ਘਰ ਦਾ ਕੰਮ ਕਾਰ। ਤੇ ਤੁਸੀਂ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਤੇ ਸਾਰੇ ਪਾਸੇ ਜਿਹੜਾ ਖਲਾਰਾ ਪਿਆ ਹੈ ਘਰ 'ਚ, ਬਹੁਤ ਦਿਨ ਹੋ ਗਏ ਜਿਹੜੇ ਹਫਤਾ ਹੋ ਗਿਆ ਮੈਨੂੰ ਗਈ ਨੂੰ। ਤੇ ਸਮਾਨ ਤੁਹਾਨੂੰ ਪਤਾ ਹੀ ਹੈ, ਜਦੋਂ ਇੱਕ ਦਿਨ ਵੀ ਸਫਾਈ ਨਾ ਕਰੀਏ ਤੇ ਕੀ ਹਾਲ ਹੋ ਜਾਂਦਾ। ਹੁਣ ਤਾਂ ਫਿਰ ਵੀ ਜਿਹੜਾ ਹਫਤਾ ਹੋ ਗਿਆ। ਲੈ ਆਪਾਂ ਸਫਾਈ ਕਰਦੇ ਹਾਂ ਤੇ ਸਾਈਕਲ ਕਰ ਦਿੰਦੇ ਹਾਂ ਅੰਦਰ।
ਮੰਮੀ, ਮੈਂ ਕੁਛ ਕਹਿਣਾ।
ਹਾਂ।
ਚਿੱਠੀ ਦੇ ਦੇ। ਚਿੜਾ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? ਤੇ ਦੋਸਤੋ, ਤੁਸੀਂ ਸੋਚ ਰਹੇ ਹੋਵੋਗੇ ਕਿ ਕਿੰਨੇ ਦਿਨ ਹੋ ਗਏ ਜਿਹੜੀ ਮੇਰੀ ਵੀਡੀਓ ਨਹੀਂ ਆਈ ਹੈਗੀ। ਤੇ ਇਸੇ ਚੀਜ਼ ਦੀ ਮੈਂ ਤੁਹਾਡੇ ਸਾਰਿਆਂ ਤੋਂ ਜਿਹੜੀ ਮਾਫੀ ਚਾਹੁੰਦੀ ਹਾਂ ਕਿ ਬਹੁਤ ਦਿਨ ਹੋ ਗਏ ਜਿਹੜੀ ਮੇਰੀ ਵੀਡੀਓ ਨਹੀਂ ਆ ਸਕੀ ਹੈਗੀ। ਤੇ ਜਿੱਥੇ ਮੈਂ ਗਈ ਸੀ ਉੱਥੋਂ ਦੇ ਵੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ ਹੈਗੀ, ਕਿਉਂਕਿ ਮੈਂ ਉੱਥੇ ਘੱਟ ਹੀ ਬਣਾਈ ਹੋਈ ਸੀ, ਸਫ਼ਰ ਵਿੱਚ ਸੀ, ਬੱਚਾ ਨਾਲ ਸੀ, ਤੇ ਤਾਂ ਕਰਕੇ ਮੈਂ ਇੰਨਾ ਰਿਸਕ ਲਿਆ ਹੀ ਨਹੀਂ ਹੈਗਾ ਫੋਨ ਦਾ।
ਤੇ ਜਿੱਥੇ ਅਸੀਂ ਗਏ ਸੀ, ਅਸੀਂ ਗਏ ਸੀ ਨਿਰੰਕਾਰੀ ਸੰਤ ਸਮਾਗਮ। ਇਹ ਸਾਲਾਨਾ ਸਮਾਗਮ ਹੁੰਦਾ ਹੈ ਸਮਾਲਖਾ ਵਿਖੇ। ਪਹਿਲਾਂ ਦਿੱਲੀ ਹੁੰਦਾ ਸੀ, ਹੁਣ ਸਮਾਲਖਾ 'ਚ ਹੁੰਦਾ ਹੈ। ਤੇ ਬਹੁਤ ਹੀ ਸਤਿਗੁਰੂ ਦੇ ਦਰਸ਼ਨ ਕਰਕੇ ਜਿਹੜਾ ਰੂਹ ਹੈ ਆਪਣੀ ਗਦਗਦ ਹੋ ਗਈ ਹੈ। ਤੇ ਜਦੋਂ ਗੁਰੂ ਦੇ ਦਰਸ਼ਨ ਹੋ ਜਾਂਦੇ ਆ, ਹੈ ਨਾ, ਉਦੋਂ ਕਿਹਦਾ ਦਿਲ ਜਿਹੜਾ ਉਦਾਸ ਹੋਊਗਾ? ਹਰ ਕਿਸੇ ਦਾ ਦਿਲ ਜਿਹੜਾ ਖੁਸ਼ ਹੁੰਦਾ ਹੈ ਤੇ ਮੇਰਾ ਵੀ ਬਹੁਤ ਜ਼ਿਆਦਾ ਖੁਸ਼ ਹੈ ਆਪਣੇ ਗੁਰੂ ਦੇ ਦਰਸ਼ਨ ਕਰਕੇ। ਤੇ ਅਸੀਂ ਹਫ਼ਤੇ ਵਾਂਗੂ ਮਤਲਬ ਲਾ ਕੇ ਆਏ ਹਾਂ ਉੱਥੇ ਤੇ ਬਹੁਤ ਜ਼ਿਆਦਾ ਮਜ਼ਾ ਆਇਆ। ਸੇਵਾ ਵਿੱਚ ਵੀ ਸੇਵਾ ਦਾ ਯੋਗਦਾਨ ਦਿੱਤਾ ਹੈ ਤੇ ਕਾਫੀ ਜ਼ਿਆਦਾ ਇੰਜੋਏ ਕੀਤਾ, ਸੰਗਤ ਸੋਹਣੀ ਹੈ ਤੇ ਤਾਂ ਕਰਕੇ ਜਿਹੜਾ ਮੈਂ ਵੀਡੀਓ ਨਹੀਂ ਬਣਾ ਸਕੀ ਸੀ। ਤੇ ਉਸ ਤੋਂ ਬਾਅਦ ਮੈਂ ਆਪਣੀ ਸਿਸਟਰ ਦੇ ਘਰੇ ਦੋ ਲਾਏ ਆ, ਉੱਥੋਂ 2 ਦਿਨ ਲਾਏ ਆ, ਉੱਥੇ ਵੀ ਵੀਡੀਓ ਨਹੀਂ ਬਣਾਈ ਹੈਗੀ। ਉਸ ਤੋਂ ਬਾਅਦ ਮੈਂ ਘਰ ਆਈ ਹਾਂ। ਘਰ ਆ ਕੇ ਜਿਹੜਾ ਹੁਣ ਮੈਂ ਕੰਮ ਕਾਰ ਕਰਨ ਲੱਗੀ ਹਾਂ, ਉਹਦੀ ਵੀਡੀਓ ਤੁਹਾਡੇ ਨਾਲ ਜਿਹੜੀ ਮੈਂ ਸ਼ੇਅਰ ਕਰ ਰਹੀ ਹਾਂ, ਕਿਉਂਕਿ ਮੇਰਾ ਜਿਹੜਾ ਚੈਨਲ ਹੈ ਨਾ, ਉਹ ਡੇਲੀ ਵਲੋਗ ਦਾ ਆ, ਜਿਹੜਾ ਮੈਂ daily routine ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਘਰੇ ਆ ਕੇ ਤਾਂ ਜਦੋਂ ਆਪਾਂ ਆ ਜਾਂਦੇ ਹਾਂ, ਇੱਕ ਦਿਨ ਤਾਂ ਮੈਂ ਪੂਰਾ ਆਰਾਮ ਕੀਤਾ ਤੇ ਉਸ ਤੋਂ ਬਾਅਦ ਕੱਪੜਿਆਂ ਵਗੈਰਾ ਦਾ ਕੰਮ ਹੋ ਗਿਆ, ਕਿਉਂਕਿ ਕੁਛ ਕੁ ਕੱਪੜੇ ਸੀਗੇ ਉਹ ਮੈਂ ਆਪਣੀ ਸਿਸਟਰ ਦੇ ਘਰ ਤੋਂ ਆਈ ਸੀ ਤੇ ਜਿਹੜੇ ਬਾਕੀ ਰਹਿ ਗਏ ਸੀ ਉਹ ਮੈਂ ਇੱਥੇ ਆ ਕੇ ਧੋਤੇ ਆ। ਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਮੈਂ ਆਪਣਾ ਕੰਮ ਕਰੂੰਗੀ, ਕਿਉਂਕਿ ਇੱਕੋ ਦਮ ਜਿਹੜਾ ਫਾਹਾ ਨਹੀਂ ਲੈਣਾ ਹੈਗਾ। ਤੇ ਤੁਸੀਂ ਮੇਰੇ ਵਲੋਗ 'ਚ ਦੇਖ ਰਹੇ ਹੋ, ਜਿਹੜੀ ਇਹ ਚੱਦਰ ਆ ਨਾ, ਇਹ ਵੀ ਮੈਂ ਉੱਥੋਂ ਹੀ ਲੈ ਕੇ ਆਈ ਹਾਂ। ਤੇ ਇਹਦੀ ਇੱਕ ਖਾਸ ਗੱਲ ਹੈ ਕਿ ਇਹ ਫਿਟੇਜ ਵਾਲੀ ਆ। ਫਿਟੇਜ ਵਾਲੀ ਮਤਲਬ ਕਿ ਇਲਾਸਟਿਕ ਵਾਲੀ ਚੱਦਰ ਆ ਤੇ ਇਹਨੂੰ ਜਿਵੇਂ ਆਪਾਂ ਗੱਦਿਆਂ ਦੇ ਵਿੱਚ ਫਸਾ ਦਿੰਦੇ ਆ ਨਾ, ਤੇ ਤੁਸੀਂ ਦੇਖੋ ਇਹਦੇ ਨਾਲ ਇਹਨੂੰ ਆਪਾਂ ਵਿਛਾਉਣ 'ਚ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ ਹੈਗੀ। ਇਹ ਆਪਣੇ ਆਪ ਹੀ ਜਿਹੜੀ ਐਵੇਂ ਸਿੱਧੀ ਵਿਛ ਜਾਂਦੀ ਹੈ ਤੇ ਬਿਲਕੁਲ ਵੀ ਇਕੱਠੀ ਨਹੀਂ ਹੁੰਦੀ, ਜਿੰਨਾ ਮਰਜ਼ੀ ਆਪਾਂ ਇਹਨੂੰ ਬੱਚੇ ਇਹਦੇ ਉੱਤੇ ਖੇਡਦੇ ਰਹਿਣ। ਤੇ ਮੈਨੂੰ ਇਹ ਬਹੁਤ ਵਧੀਆ ਲੱਗੀ ਤੇ ਇਹ 200 ਰੁਪਏ ਦੀ ਆਈ ਸੀ, ਮੈਂ ਉੱਥੋਂ ਹੀ ਲੈ ਕੇ ਆਈ ਹਾਂ। ਉੱਥੇ ਕਾਫੀ ਮਾਰਕੀਟ ਵੀ ਗਏ ਸੀ ਨਾ, ਤੇ ਉੱਥੇ ਸ਼ੋਪ ਵਗੈਰਾ ਹੈਗੀਆਂ ਸੀਗੀਆਂ ਤੇ ਇਹ ਮੈਨੂੰ ਠੀਕ ਲੱਗੀ ਤੇ ਮੈਂ ਲੈ ਲਈ। ਤੇ ਜਦੋਂ ਮੈਂ ਘਰੇ ਆ ਕੇ ਵਿਛਾਇਆ, ਮੈਨੂੰ ਹੋਰ ਵੀ ਜ਼ਿਆਦਾ ਵਧੀਆ ਲੱਗੀ, ਕਿਉਂਕਿ ਇਹ ਕੋਟਨ ਦੀ ਚਾਦਰ ਹੈ, ਸਰਦੀਆਂ ਵਾਲੀ ਨਹੀਂ ਹੈਗੀ, ਕੋਟਨ ਦੀ ਹੈ। ਤੇ ਵਿਛੀ ਹੋਈ ਵੀ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਕਿਉਂਕਿ ਇਹਨੂੰ ਦੱਬਣ ਵਿੱਚ ਇੰਨੀ ਮਿਹਨਤ ਨਹੀਂ ਲੱਗੀ ਹੈਗੀ ਤੇ ਆਪਾਂ ਫਟਾਫਟ ਇਹਨੂੰ ਗੱਦਿਆਂ ਦੇ ਵਿੱਚ ਫਸਾ ਕੇ ਵਿਛਾ ਸਕਦੇ ਹਾਂ। ਤੇ ਲਓ ਜੀ, ਅੰਦਰ ਦੀ ਸਫਾਈ ਕਰਨ ਤੋਂ ਬਾਅਦ ਹੁਣ ਮੈਂ ਰਸੋਈ ਦੀ ਸਫਾਈ ਕਰਨ ਲੱਗੀ ਸੀ। ਤੇ ਨਿਮਰਤ ਦੇ ਪਾਪਾ ਤੇ ਚਲੇ ਗਏ ਸੀਗੇ ਤੇ ਕਾਫੀ ਦਿਨ ਹੋ ਗਏ ਨਾ, ਹਨਾ, ਆਪਾਂ ਜਿਹੜਾ ਕੰਮ ਨਹੀਂ ਸੀ ਆਪਣੇ ਘਰੇ, ਜਿਹੜਾ ਮਾੜਾ ਮੋਟਾ ਕੰਮ ਹੋ ਰਿਹਾ ਸੀ, ਕਿਉਂਕਿ ਮੰਮੀ ਸੀਗੇ, ਮੰਮੀ ਤੋਂ ਜਿੰਨਾ ਹੁੰਦਾ ਸੀ ਉਹ ਕਰ ਲੈਂਦੇ ਸੀਗੇ। ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਆਪਣੇ ਘਰ ਨੂੰ ਦੁਬਾਰਾ ਤੋਂ ਸਵਾਰਾਂਗੇ, ਕਿਉਂਕਿ ਦੀਵਾਲੀ ਦੀ ਸਫਾਈਆਂ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਆਂ ਹੀ ਸੀਗੀਆਂ। ਉਸ ਤੋਂ ਬਾਅਦ ਜਿਹੜੀ daily routine ਦੀ ਸਫਾਈ ਹੁੰਦੀ ਆ, ਉਹ ਵੀ ਆਪਾਂ ਨੂੰ ਕਰਨੀ ਹੁੰਦੀ ਆ, ਹੈ ਨਾ। ਤੇ ਮੈਂ ਤੇ ਮੈਨੂੰ ਲੱਗਦਾ 10 ਦਿਨ ਵਾਂਗੂ ਬਾਹਰ ਹੀ ਸੀਗੀ ਤੇ ਹੁਣ ਹੌਲੀ ਹੌਲੀ ਕਰਕੇ ਆਪਣੇ ਘਰ ਦੀ ਸਫਾਈ ਜਿਹੜੀ ਮੈਂ ਕਰਨ ਲੱਗੂਗੀ। ਤੇ ਹੁਣ ਮੈਂ ਰੋਟੀ ਬਣਾ ਕੇ ਹਟੀ ਸੀ, ਉਸ ਤੋਂ ਬਾਅਦ ਹੁਣ ਭਾਂਡੇ ਧੋ ਰਹੀ ਹਾਂ। ਭਾਂਡੇ ਧੋਣ ਤੋਂ ਬਾਅਦ ਕਰੂੰਗੀ ਆਪਣੇ ਘਰ ਦੀ ਸਫਾਈ।
ਲੋ ਜੀ, ਹੁਣ ਕਿਚਨ ਵਿੱਚ ਮੈਂ ਆਈ ਹਾਂ ਅਤੇ ਕਿਚਨ ਵਿੱਚ ਨਾ ਮੇਰਾ ਜਿਹੜਾ ਡੱਬਾ ਪਿਆ ਸੀਗਾ, ਉਹਦੇ ਵਿੱਚ ਸੀਗਾ ਰਿਫਾਇੰਡ, ਅਤੇ ਰਿਫਾਇੰਡ ਵਾਲਾ ਜਿਹੜਾ ਲਿਫਾਫਾ ਕਿਤੇ ਖੁੱਲ੍ਹਾ ਰਹਿ ਗਿਆ ਅਤੇ ਉਹ ਸਾਰੇ ਰਿਫਾਇੰਡ ਨਾ ਥੋੜ੍ਹਾ ਜਿਹਾ ਸਾਰੇ ਸਮਾਨ 'ਤੇ ਲੱਗ ਗਿਆ ਅਤੇ ਸਾਰਾ ਚਿਪਚਿਪਾ ਜਿਹਾ ਹੋ ਗਿਆ ਸੀ। ਅਤੇ ਸਾਰਾ ਸਮਾਨ ਕੱਢ ਕੇ ਜਿਹੜਾ ਮੈਂ ਸਾਫ਼ ਕਰਕੇ ਇਹਨੂੰ ਰੱਖ ਰਹੀ ਹਾਂ ਅਤੇ ਜਿਹੜਾ ਰਿਫਾਇੰਡ ਸੀਗਾ ਉਹਨੂੰ ਡੱਬੇ ਵਿੱਚ ਕੱਢ ਦਿੱਤਾ ਸੀ, ਤਾਂ ਕਰਕੇ ਸਾਰਾ ਖਲਾਰਾ ਪਿਆ ਹੋਇਆ ਹੈਗਾ। ਅਤੇ ਰਾਸ਼ਨ ਵੀ ਖਤਮ ਹੋਇਆ ਹੋਇਆ ਸੀ ਅਤੇ ਇਹਦੇ ਪਾਪਾ ਮੈਨੂੰ ਕਹਿ ਰਹੇ ਸੀ, ਜਦੋਂ ਤੂੰ ਆਏਂਗੀ ਤਾਂ ਉਦੋਂ ਮੈਂ ਲੈ ਕੇ ਆਊਂਗਾ, ਤਾਂ ਕਿ ਤੂੰ ਫਟਾਫਟ ਜਿਹੜਾ ਸਵਾਰ ਕੇ ਰੱਖ ਦੇਵੇਂ, ਕਿਉਂਕਿ ਲੇਡੀਜ਼ ਬਿਨਾਂ ਕੋਈ ਘਰ ਨਹੀਂ ਹੁੰਦਾ ਹੈਗਾ। ਜਿਨ੍ਹਾਂ ਨੂੰ ਘਰਦਿਆਂ ਨੂੰ ਵੀ ਪਤਾ ਹੁੰਦਾ ਕਿ ਕੌਣ ਘਰ ਵਿੱਚ ਕੰਮ ਕਰਦਾ ਆ ਅਤੇ ਕਿਹਦੇ ਉੱਤੇ ਸਾਰੀ ਜ਼ਿੰਮੇਵਾਰੀ ਹੁੰਦੀ ਆ। ਅਤੇ ਜਨਾਨੀਆਂ ਬਿਨਾਂ ਤਾਂ ਵੈਸੇ ਵੀ ਘਰ ਜਿਹੜਾ ਘਰ ਨਹੀਂ ਲੱਗਦਾ ਹੈਗਾ, ਕਿਉਂਕਿ ਜੇ ਘਰਾਂ ਵਿੱਚ ਜਨਾਨੀਆਂ ਹੈਗੀਆਂ ਆ ਤਾਂ ਹੀ ਘਰ ਘਰ ਬਣਦਾ ਆ। ਅਤੇ ਲਓ ਜੀ, ਮੈਨੂੰ ਵੀ ਐਂ ਸੀਗਾ ਕਿੰਨੇ ਦਿਨ ਜੇ, ਪਰ ਜਿੱਥੇ ਮੈਂ ਗਈ ਹੋਈ ਸੀ ਉੱਥੇ ਮੈਨੂੰ ਇੰਨਾ ਜ਼ਿਆਦਾ ਮੇਰਾ ਜੀਅ ਲੱਗਿਆ, ਮੇਰਾ ਆਉਣ ਨੂੰ ਵੀ ਦਿਲ ਨਹੀਂ ਸੀ ਕਰਦਾ। ਮੇਰੀਆਂ ਅੱਖਾਂ ਭਰ ਆਈਆਂ ਸੀ ਜਦੋਂ ਅਸੀਂ ਵਾਪਸੀ ਕਰ ਰਹੇ ਸੀ, ਕਿਉਂਕਿ ਉੱਥੋਂ ਜਦੋਂ ਇੱਕ ਵਾਰੀ ਚਲੇ ਜਾਂਦੇ ਹਾਂ ਨਾ, ਦੁਬਾਰਾ ਆਉਣ ਦਾ ਮਨ ਨਹੀਂ ਕਰਦਾ, ਇੰਨਾ ਜ਼ਿਆਦਾ ਆਨੰਦ ਆ ਉੱਥੇ। ਫਿਰ ਮਾਤਾ ਜੀ ਜਿਹੜੇ ਅਸੀਂ ਜਿੱਥੇ ਜਾਂਦੇ ਹਾਂ, ਉਹ ਐਵੇਂ ਵੀ ਕਹਿੰਦੇ ਆ, ਅਤੇ ਭਗਤੀ ਦੇ ਨਾਲ ਨਾਲ ਜਿਹੜੀ ਘਰ ਗ੍ਰਸਤੀ ਵੀ ਆ, ਉਹ ਵੀ ਸੰਭਾਲਣੀ ਜਿਹੜੀ ਬੜੀ ਜ਼ਰੂਰੀ ਹੁੰਦੀ ਆ, ਅਤੇ ਆਪਾਂ ਉਹ ਵੀ ਆਪਣੀ ਨਾਲ ਨਾਲ ਬਖੂਬੀ ਨਿਭਾ ਰਹੇ ਹਾਂ। ਅਤੇ ਲਓ ਜੀ, ਸਾਰਾ ਮੈਂ ਜਿਹੜਾ ਡੱਬਾ ਸਾਫ਼ ਕਰਕੇ, ਸਮਾਨ ਸਾਫ਼ ਕਰਕੇ ਵਿੱਚ ਪਾ ਦਿੱਤਾ ਸੀਗਾ ਅਤੇ ਹੁਣ ਲੱਗ ਗਈ ਸੀ ਰਸੋਈ ਦੀ ਸਫਾਈ ਕਰਨ ਵਾਸਤੇ। ਅਤੇ ਉੱਥੇ ਦੀ ਤੁਹਾਨੂੰ ਮੈਂ ਗੱਲ ਦੱਸਦੀ ਹਾਂ ਕਿ ਉੱਥੇ ਨਾ ਬੜਾ ਵਧੀਆ ਸਿਸਟਮ ਆ। ਜੇ ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰੂੰਗੀ, ਕਈ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ, ਕਈ ਜਾਣਦੇ ਵੀ ਹੋਣਗੇ ਇਸ ਚੀਜ਼ ਬਾਰੇ, ਕਈ ਗਏ ਵੀ ਹੋਣਗੇ ਅਤੇ ਕਈ ਨਹੀਂ ਗਏ ਹੋਏ ਹੋਣਗੇ, ਅਤੇ ਉਹਨਾਂ ਨੂੰ ਮੈਂ ਸਮਝਾ ਨਹੀਂ ਸਕਦੀ ਕਿ ਉੱਥੇ ਕਿਸ ਤਰੀਕੇ ਦਾ ਜਿਹੜਾ ਮਾਹੌਲ ਆ, ਕਿਸ ਤਰੀਕੇ ਨਾਲ ਜਿਹੜੀ ਉੱਥੇ ਇੰਨੇ ਦਿਨ ਲੋਕ ਰਹਿ ਜਾਂਦੇ ਆ, ਕਿੰਨੀ ਸੈਟਿੰਗ ਆ ਉੱਥੇ ਹਰ ਚੀਜ਼ ਦੀ, ਕੋਈ ਵੀ ਦਿੱਕਤ ਨਹੀਂ ਹੈਗੀ ਨਹਾਉਣ ਨੂੰ, ਖਾਣ ਨੂੰ, ਪੀਣ ਨੂੰ। ਬਹੁਤ ਜ਼ਿਆਦਾ ਬੱਚਿਆਂ, ਛੋਟੇ ਛੋਟੇ ਬੱਚਿਆਂ ਨਾਲ ਵੀ ਉੱਥੇ ਇੰਨਾ ਵਧੀਆ ਮੈਨੇਜ ਹੋ ਜਾਂਦਾ ਆ, ਕਿਉਂਕਿ ਆਪਾਂ ਕਿਤੇ ਸਫ਼ਰ ਵਿੱਚ ਜਾਂਦੇ ਹਾਂ ਹੈ ਨਾ, ਛੋਟੇ ਬੱਚਿਆਂ ਨਾਲ ਕਿੰਨਾ ਜ਼ਿਆਦਾ ਔਖਾ ਹੋ ਜਾਂਦਾ ਆ, ਪਰ ਉੱਥੇ ਮੈਨੂੰ 1% ਵੀ ਦਿੱਕਤ ਨਹੀਂ ਆਈ ਹੈਗੀ ਕਿਸੇ ਵੀ ਚੀਜ਼ ਦੀ, ਕਿਉਂਕਿ ਉੱਥੇ ਹਰ ਚੀਜ਼ ਦੀ ਵਿਵਸਥਾ ਕੀਤੀ ਹੋਈ ਆ ਬਹੁਤ ਹੀ ਸੋਹਣੇ ਤਰੀਕੇ ਨਾਲ। ਅਤੇ ਚੋਰੀ ਚਾਰੀ ਦਾ ਤਾਂ ਉੱਥੇ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈਗਾ, ਕਿਉਂਕਿ ਹਰ ਕੋਈ ਆਉਂਦਾ ਉੱਥੇ ਗੁਰੂ ਦੀ ਭਗਤੀ ਕਰਨ ਵਾਸਤੇ ਆਉਂਦਾ ਆ ਅਤੇ ਹਰ ਕਿਸੇ ਦਾ ਸੁਭਾਅ ਇੰਨਾ ਵਧੀਆ, ਹਰ ਕੋਈ ਆਪਣੇ ਭੈਣ ਭਰਾ ਵਾਂਗੂ ਉੱਥੇ ਵਰਤਦੇ ਨੇ, ਜਦ ਕਿ ਕਿਸੇ ਨੂੰ ਜਾਣਦੇ ਵੀ ਨਹੀਂ ਹੁੰਦੇ, ਫਿਰ ਵੀ ਹਰ ਕਿਸੇ ਨੂੰ ਐਂ ਸਮਝਦੇ ਨੇ ਜਿਵੇਂ ਆਪਣੇ ਭੈਣ ਭਰਾ ਹੁੰਦੇ ਆ। ਅਤੇ ਬਹੁਤ ਵਧੀਆ ਵਾਤਾਵਰਨ ਉੱਥੋਂ ਦਾ ਹੁੰਦਾ ਆ।
ਤੇ ਇਹ ਸਾਲ ਬਾਅਦ ਜਿਹੜਾ ਸਮਾਗਮ ਹੁੰਦਾ ਆ ਤੇ ਹਰ ਸਾਲ ਅਸੀਂ ਜਾਂਦੇ ਹਾਂ, ਅਗਲੇ ਸਾਲ ਵੀ ਜਾਵਾਂਗੇ ਤੇ ਇੱਦਾਂ ਜਦੋਂ ਵੀ ਸਮਾਗਮ ਹੋਊਗਾ ਅਸੀਂ ਹਰ ਵਾਰ ਐਵੇਂ ਜਾਂਦੇ ਰਵਾਂਗੇ। ਤੇ ਅੱਗੇ ਹੋ ਸਕਿਆ ਤਾਂ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ। ਤੇ ਲਓ ਜੀ, ਇੱਥੇ ਮੈਂ ਸਿੰਕ ਦੀ ਸਫਾਈ ਕਰਨ ਲੱਗ ਗਈ ਸੀ, ਕਿਉਂਕਿ ਸੈਲਫ ਵਗੈਰਾ ਦੀ ਸਫਾਈ ਤਾਂ ਕਰ ਲਈ ਸੀ। ਕਿੰਨੇ ਦਿਨ ਹੋ ਗਏ ਸੀਗੇ, ਦੇਖੋ ਬਈ ਵਾਈਟ ਵਾਈਟ ਜਿਹੇ ਦਾਗ ਪਏ ਹੋਏ ਸੀਗੇ, ਕਿਉਂਕਿ ਸਿੰਕ ਦੀ ਚੰਗੀ ਤਰ੍ਹਾਂ ਸਫਾਈ ਨਹੀਂ ਹੋਈ ਹੈਗੀ ਸੀ। ਜਿੰਨਾ ਕੁ ਕੰਮ ਹੋਇਆ ਸੀ, ਚਲੋ ਰੋਟੀ ਪਾਣੀ ਦਾ ਹੀ ਚੱਲ ਰਿਹਾ ਸੀਗਾ। ਕਿ ਨਿਮਰ ਦੇ ਪਾਪਾ ਤੇ ਮੰਮੀ ਸੀਗੇ ਘਰ, ਮੈਂ ਤੇ ਨਿਮਰਤ ਦੋਨੋਂ ਜਣੇ ਜਿਹੜੇ ਗਏ ਹੋਏ ਸੀਗੇ। ਲੋ ਜੀ, ਆਪਣੀ ਤਕਰੀਬਨ ਸਾਰੀ ਰਸੋਈ ਜਿਹੜੀ ਸਾਫ਼ ਹੋ ਚੁੱਕੀ ਹੈ। ਤੇ ਵੀਡੀਓ ਦੀ ਗੱਲ ਕਰਾਂ ਨਾ, ਵੀਡੀਓ ਤਾਂ ਮੇਰੇ ਬਣਾਉਣ ਨੂੰ ਜਦੋਂ ਦੀ ਮੈਂ ਉੱਥੋਂ ਆਈ ਹਾਂ, ਵੀਡੀਓ ਬਣਾਉਣ ਨੂੰ ਬਿਲਕੁਲ ਵੀ ਮਨ ਹੀ ਨਹੀਂ ਕਰਦਾ, ਪਤਾ ਨਹੀਂ ਕੀ ਹੋ ਗਿਆ। ਬੜੀ ਢੀਠ ਹੋ ਕੇ ਜਿਹੜੀ ਮੈਂ ਇਹ ਵੀਡੀਓ ਰਿਕਾਰਡ ਕੀਤੀ ਆ, ਉਸ ਤੋਂ ਬਾਅਦ ਹੁਣ ਮੈਂ ਅਪਲੋਡ ਕਰ ਰਹੀ ਹਾਂ 3-4 ਦਿਨਾਂ ਬਾਅਦ। ਤੇ ਮਨ ਹੀ ਨਹੀਂ ਕਰ ਰਿਹਾ ਸੀ ਬਸ, ਕਿਉਂਕਿ ਜਦੋਂ ਆਏ ਸੀ ਉਦੋਂ ਕੰਮ ਕਾਰ 'ਚ ਹੋ ਗਏ, ਉਦੋਂ ਸਫ਼ਰ ਵਿੱਚ ਸੀਗੇ। ਬਸ ਫੋਨ ਤੋਂ ਇੱਕਦਮ ਐਂ ਸੀਗਾ ਵੀ ਬਸ ਫੋਨ ਨੂੰ ਸਾਈਡ 'ਤੇ ਰੱਖ ਦਈਏ, ਬਸ ਜਿਹੜੇ ਕੰਮ ਵਾਸਤੇ ਆਏ ਆ ਬਸ ਉਹੀ ਕੰਮ ਇੱਥੇ ਕਰੀਏ। ਤੇ ਬਾਕੀ ਜੇ ਬਣਾਉਣਾ ਵੀ ਚਾਹਵਾਂ ਤਾਂ ਉੱਥੇ ਨੈਟਵਰਕ ਇਸ਼ੂ ਸੀਗਾ, ਕਿਸੇ ਦਾ ਫੋਨ ਵੀ ਨਹੀਂ ਮਿਲ ਰਿਹਾ ਸੀਗਾ, ਕਿਸੇ ਨਾਲ ਗੱਲ ਕਰਨੀ ਹੁੰਦੀ ਸੀ ਤਾਂ ਵੀ ਨਹੀਂ ਫੋਨ ਮਿਲਦਾ ਸੀਗਾ। ਤਾਂ ਕਰਕੇ ਵੀ ਮੈਂ ਜਿਹੜਾ ਥੋੜ੍ਹੀ ਥੋੜ੍ਹੀ ਵੀਡੀਓ ਬੰਦਾ ਪਾਈ ਸਕਦਾ ਹੈ ਨਾ, ਤਾਂ ਵੀ ਨਹੀਂ ਮੈਂ ਪਾ ਸਕੀ ਕਿਉਂਕਿ ਨੈਟਵਰਕ ਇਸ਼ੂ ਆ ਰਿਹਾ ਸੀ ਉੱਥੇ। ਤੇ ਘਰ ਆ ਕੇ ਉਹ ਕੰਮ ਹੋ ਗਏ, ਤਾਂ ਕਰਕੇ ਵੀਡੀਓ ਨਹੀਂ ਪਾਈ ਹੈਗੀ। ਮੈਨੂੰ ਲੱਗਦਾ 10-15 ਦਿਨਾਂ ਬਾਅਦ ਜਿਹੜੀ ਮੈਂ ਆਹ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਮੇਰੀ ਵੀਡੀਓ ਦਾ ਇੰਤਜ਼ਾਰ ਹੋਊਗਾ ਤੇ ਜਿਹੜਾ ਮੈਂ ਵਲੋਗ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਇਹ ਵੀ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਉਡੀਕ ਹੋਊਗੀ ਹੈ ਨਾ, ਮੇਰਾ ਵਲੋਗ ਜਿਹੜਾ ਨਹੀਂ ਆਇਆ ਹੈਗਾ। ਤੇ ਬਸ ਇਹੀ ਕਾਰਨ ਸੀ ਕਿ ਮੈਂ ਵਲੋਗ ਨਹੀਂ ਬਣਾ ਸਕੀ ਸੀਗੀ ਕਿ ਮੈਂ ਗਈ ਹੋਈ ਸੀਗੀ ਕਿਤੇ। ਤੇ ਸੋਹਣੇ ਸੋਹਣੇ ਜੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਤੁਸੀਂ ਕੀ ਸੋਚਦੇ ਸੀ ਮੇਰਾ ਵਲੋਗ ਕਿਉਂ ਨਹੀਂ ਆ ਰਿਹਾ, ਕਿਉਂਕਿ ਹਰ ਕਿਸੇ ਦੇ ਮਨ 'ਚ ਸਵਾਲ ਹੁੰਦਾ, ਕਿਉਂਕਿ ਮੈਂ ਵੀ ਜੋ ਕਿਸੇ ਦੇ ਵਲੋਗ ਦੇਖਦੀ ਹਾਂ ਨਾ, ਜਦੋਂ ਉਹਨਾਂ ਦੇ ਵਲੋਗ ਨਹੀਂ ਆਉਂਦੇ ਤਾਂ ਫਿਰ ਆਪਾਂ ਸੋਚਦੇ ਐਵੇਂ ਆਪਣੇ ਮਨ 'ਚ ਸਵਾਲ ਆਉਂਦਾ ਕਿ ਕਿਉਂ ਨਹੀਂ, ਆਖਿਰ ਉਹਨਾਂ ਦੇ ਕੀ ਇਹੋ ਜਿਹਾ ਹੋਇਆ ਜਿਹੜੇ ਉਹਨਾਂ ਦੇ ਵਲੋਗ ਨਹੀਂ ਆ ਰਹੇ ਹੈਗੇ। ਤੇ ਅੱਜ ਮੈਂ ਜਿਹੜਾ ਸੋਚਿਆ ਵੀ ਅੱਜ ਮੈਂ ਜਿਹੜੀ ਵੀਡੀਓ ਪਾਉਣੀ ਆ, ਤੇ ਤਾਂ ਕਰਕੇ ਅੱਜ ਜਿਹੜੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਲੋ ਜੀ, ਬਾਕੀ ਘਰ ਦੀ ਸਫਾਈ ਤਾਂ ਆਪਾਂ ਸਾਰੀ ਕਰ ਲਈ ਹੈ ਤੇ ਹੁਣ ਮੈਂ ਬਾਥਰੂਮ 'ਚ ਵੀ ਆ ਗਈ ਸੀ, ਕਿਉਂਕਿ ਕਿੰਨੇ ਦਿਨਾਂ ਤੋਂ ਪਤਾ ਹੀ ਹੈ ਆਪਾਂ ਬਾਹਰ ਆ ਹੈ ਨਾ, ਤੇ ਘਰ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀਗਾ। ਤੇ ਤਾਂ ਕਰਕੇ ਅੱਜ ਮੈਂ ਵਾਸ਼ਰੂਮ ਵੀ ਘਰ ਵੀ ਸਾਫ਼ ਕਰ ਰਹੀ ਹਾਂ ਚੰਗੀ ਤਰ੍ਹਾਂ। ਤੇ ਸਾਈਡਾਂ ਤੋਂ ਦੇਖੋ ਕਿੰਨੇ ਜ਼ਿਆਦਾ ਜਿਹੜਾ ਵਾਈਟ ਵਾਈਟ ਜਿਹਾ ਹੋ ਗਿਆ ਸੀਗਾ, ਉਹ ਵੀ ਮੈਂ ਰਗੜ ਕੇ ਹੁਣ ਇਹਨੂੰ ਸਾਫ਼ ਕਰ ਰਹੀ ਹਾਂ।
ਕਿਉਂਕਿ ਬਜ਼ੁਰਗਾਂ ਤੋਂ ਇੰਨਾ ਹੁੰਦਾ ਨਹੀਂ ਅਤੇ ਨਿਮਰ ਦੇ ਪਾਪਾ ਤਾਂ ਵੈਸੇ ਦੁਕਾਨ 'ਤੇ ਬਿਜੀ ਰਹਿੰਦੇ ਆ ਅਤੇ ਰਹਿ ਗਈ ਮੈਂ, ਮੈਂ ਗਈ ਹੋਈ ਸੀਗੀ। ਮੈਂ ਹੀ ਆਪਣੇ ਘਰ ਨੂੰ ਬਿਲਕੁਲ ਸਾਫ਼ ਸਾਫ਼ ਰੱਖਦੀ ਹਾਂ ਅਤੇ ਮੈਂ ਹੀ ਗਈ ਹੋਈ ਸੀਗੀ, ਤਾਂ ਕਰਕੇ ਮੇਰਾ ਘਰ ਵੀ ਜਿਹੜਾ ਸਾਫ਼ ਨਹੀਂ ਰਹਿ ਰਿਹਾ ਸੀਗਾ। ਅਤੇ ਹੁਣ ਮੈਂ ਆ ਗਈ ਹਾਂ ਅਤੇ ਹੁਣ ਮੈਂ ਆਪਣੇ ਘਰ ਨੂੰ ਚਮਕਾ ਕੇ ਰੱਖੂੰਗੀ ਦੁਬਾਰਾ ਫੇਰ ਅਤੇ ਤੁਹਾਡੇ ਨਾਲ ਇੱਦਾਂ ਹੀ ਜਿਹੜੀਆਂ ਆਪਣੀਆਂ ਵੀਡੀਓ ਸ਼ੇਅਰ ਕਰਦੀ ਰਹੂੰਗੀ। ਲਓ ਜੀ, ਵਾਸ਼ਰੂਮ ਸਾਫ਼ ਕਰਨ ਤੋਂ ਬਾਅਦ ਵੀ ਵਾਸ਼ਰੂਮ ਦੀ ਕੀਤੀ ਅੱਜ ਬਿਲਕੁਲ ਡੀਪ ਕਲੀਨਿੰਗ ਅਤੇ ਉਸ ਤੋਂ ਬਾਅਦ ਮੈਂ ਆ ਗਈ ਸੀ ਰੂਮ ਦੇ ਵਿੱਚ, ਕਿਉਂਕਿ 2-3 ਦਿਨ ਹੋ ਗਏ ਪੋਚਾ ਹੀ ਨਹੀਂ ਲਾਇਆ ਸੀਗਾ ਅਤੇ ਜਿਹੜਾ ਫਰਸ਼ ਸੀਗਾ ਬਿਲਕੁਲ ਖਰਾਬ ਹੋਇਆ ਪਿਆ ਸੀਗਾ। ਅੱਜ ਮੇਰਾ ਮਨ ਤਾਂ ਨਹੀਂ ਕਰਦਾ ਸੀ, ਪਰ ਫਿਰ ਵੀ ਮੈਂ ਸੋਚਿਆ ਚਲੋ ਪੋਚਾ ਲਾ ਹੀ ਦਿੰਦੀ ਹਾਂ, ਕਿਉਂਕਿ ਕਿੰਨੇ ਦਿਨਾਂ ਬਾਅਦ ਤਾਂ ਆਈ ਹਾਂ ਨਾ। ਆਪਣੇ ਆਪ ਨੂੰ ਵੀ ਜਿਹੜੇ ਬੰਦੇ ਨੂੰ ਸਫਾਈ ਦੀ ਆਦਤ ਹੁੰਦੀ ਆ, ਉਹ ਇਹ ਚੀਜ਼ਾਂ ਦੇਖ ਨਹੀਂ ਸਕਦਾ ਹੈਗਾ। ਅਤੇ ਫਿਰ ਮੈਂ ਤਾਂ ਕਰਕੇ ਜਿਹੜਾ ਪੋਚਾ ਲਾਉਣ ਲੱਗੀ ਸੀਗੀ ਅਤੇ ਹੁਣ ਸਾਰਾ ਪੋਚਾ ਮੈਂ ਲਾ ਦਿੱਤਾ ਸੀਗਾ ਅਤੇ ਹੁਣ ਪਾਣੀ ਜਿਹੜਾ ਮੈਂ ਬਾਹਰ ਕੱਢ ਰਹੀ ਸੀਗੀ ਅਤੇ ਤਕਰੀਬਨ ਆਪਣੀ ਸਾਰੀ ਸਫਾਈ ਹੋ ਹੀ ਚੁੱਕੀ ਆ। ਅਤੇ ਅੱਜ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਜਿਹੜਾ ਵਲੋਗ ਸ਼ੇਅਰ ਕੀਤਾ ਆ ਸਾਫ਼ ਸਫਾਈ ਦਾ, ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਪਸੰਦ ਆਊਗਾ। ਅਤੇ ਬਹੁਤ ਦਿਨਾਂ ਬਾਅਦ ਜਿਹੜੀ ਮੇਰੀ ਵੀਡੀਓ ਆਈ ਆ, ਉਹਦੇ ਲਈ ਮੈਂ ਤੁਹਾਡੇ ਸਾਰਿਆਂ ਤੋਂ ਜਿਹੜਾ ਮਾਫੀ ਚਾਹੁੰਦੀ ਹਾਂ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵਲੋਗ ਦੀ ਜਿਹੜੀ ਉਡੀਕ ਹੋਊਗੀ। ਅਤੇ ਵਲੋਗ ਨੂੰ ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ ਅਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਓ ਅਤੇ ਕਮੈਂਟ ਜ਼ਰੂਰ ਕਰਿਓ। ਲੋ ਜੀ, ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।